ਮੇਰਾ ਨਾਪਲਵਿੰਦਰ ਕੋ ਰਿਆ ਹਾਂਜੀ ਮਲਕੀਤ ਮੇਰਾ ਭਰਾ ਆ ਹਾਂਜੀ ਇਟਲੀ ਤਾਂ ਛੁੱਟੀ ਆਇਆ ਸੀਗਾ ਘਰ ਹੀ ਮਿਸਤਰੀ ਲੈ ਕੇ ਕੰਮ ਕਰਾਉਣਾ ਸੀ ਡੈਡੀ ਨਾਲ ਕਣਕ ਬਜਾਉਣ ਡਿਆ ਸੀਗਾ ਡੈਡੀ ਨਾਲ ਕਣਕ ਬਜਾਉਣ ਡਿਆ ਤੇ ਢਾੜੀ ਸਾਹਮਣੇ ਮੇਰਾ ਤੇ ਛੱਟਾ ਦੇਣ ਨਾਲ ਹੋ ਲੱਗ ਕੰਮ ਕਰਨ ਤੇ ਸੁਖਬੀਰ ਮੁੰਡਾ ਨਾਲ ਉਹਦੇ ਬੇਕਰਮ ਉਹ ਨਹੀਂ ਉੱਥੇ ਆਏ ਆ ਉਹਨਾਂ ਗੋਲੀਆਂ ਮਾਰਤੀਆਂ ਉਹਦੇ ਅੰਨੇ ਵਾਈ ਗੋਲੀਆਂ ਚਲਾਈਆਂ ਮੇਰੇ ਭਰਾ ਤੇ ਮੇਰਾ ਭਰਾ ਫਟਿਆ ਜਾ ਦੋਨੇ ਤਵਾਦ ਆਪਣੀ ਘਰ ਦੀ ਨੂੰ ਫੋਨ ਲਾਇਆ ਕਹਿੰਦਾ ਮੈਨੂੰ ਮੂਵੇ ਬਚਾ ਲਾਇਆ ਅਛਾ ਮੈਨੂੰ ਬੇਕਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ ਉਹਨੇ ਫਿਰ ਇਹਨਾ ਕਹਿ ਕੇ ਫੋਨ ਕਟਿਆ ਨੇ ਫਿਰ ਫੋਨ ਲਾ ਲਿਆ ਕਹਿੰਦਾ ਬਾਗੇ ਨੂੰ ਹਏ ਮੇਰੇ ਪ੍ਰਾਣੇ ਚਾਚੇ ਤਾਂ ਮੈਨੂੰ ਬਾਕੇ ਪ੍ਰੀਤ ਨੂੰ ਆਨੂੰ ਫੋਨ ਲਾ ਦੇ ਪਹਿਲਾਂ ਉਹਨਾਂ ਪਹਿਲਾਂ ਆ ਜਾਣਾ ਤੂੰ ਲੇਟ ਹੋ ਜਾਣਾ ਹਏ ਹੋ ਬਾਸੇ ਇਹ ਆਖੇ ਗੱਡੀਆਂ ਚ ਪਾ ਕੇ ਲੈ ਗਏ ਆ ਮੈਨੂੰ ਮੈਂ ਮੇਰੇ ਭਰਾ ਆ ਜਾਂਦੇ ਹਨ ਮੁਕਾਪਿਆ ਸੀ ਜਦੋਂ ਮੈਂ ਪਹੁੰਚੀ ਆ ਭਾਜੀ ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲੜਗੜ ਸੀ ਕੋਈ ਦੁਸ਼ਮਣ ਸੀ ਤੁਹਾਡੀ ਕੋਈ ਨਹੀਂ ਕੋਈ ਗੱਲ ਨਹੀਂ ਮੇਰੇ ਪ੍ਰਾਣੇ ਕਦੀ ਕਿਹਦਾ ਮਾਰਾ ਨਹੀਂ ਕਿਹਦੀ ਦੁਸ਼ਮਣੀ ਕਿਹਨਾਂ ਹੈ ਨਹੀਂ ਮਾੜੀ ਮੋਟੀ ਕੋਈ ਵਾਰ ਰੰਜਿਸ਼ ਹੋਊਗੀ ਤੇ ਮਾੜਾ ਕੋਈ ਗੱਲ ਹੋਈ ਹੋਗੀ ਜੇ ਮੈਨੂੰ ਤੇ ਪਤਾ ਨਹੀਂ ਕਿ ਗੱਲ ਦਾ ਇਹ ਦੇਖ ਨੂੰ ਪਤਾ ਹੋਗਾ ਕੋਈ ਮਾੜੀ ਮੋਟੀ ਗੱਲ ਹੋਊਗੀ ਪਰ ਉਹ ਕਦੀ ਕਹਿ ਨੂੰ ਬਿਟੇ ਮੁੰਨੀ ਸੀ ਕਹਿੰਦਾ ਕਦੀ ਨਹੀਂ ਕਿਸੇ ਕੋਈ ਇੱਕ ਜਣਾ ਹੀ ਕਹਿ ਦੇ ਕਿ ਮੇਰੇ ਨਾਲ ਲੜਿਆ ਮੈਂ ਹੈਪਰਾ ਕਿਹਦੇ ਨਾਲ ਲੜਦਾ ਨਹੀਂ ਸੀ ਹਾਂ ਬੇਗਰਮ ਇਹਦਾ ਬੇੜਾ ਬਹਿ ਗਿਆ ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀ ਗਿਆ ਫਿਰ ਬਾਹਰ ਆ ਗਿਆ ਆਕੇ ਨਿਆ ਸਾਡੇ ਘਰ ਤੇ ਕਾਂਡ ਕਰਤਾ ਇਹ ਗੈਂਗਸਟਰ ਬਣ ਆਇਆ ਇਹ ਗੈਂਗਸਟਰ ਬਣ ਆਇਆ ਇਹ ਨਕਰ ਛੱਡ ਗਿਆ ਉਹਨਾਂ ਦੀ ਜ਼ਮੀਨ ਵੀ ਲੱਗੀ ਸੀ ਕਿਤੇ ਨਹੀਂ ਉਹਨਾਂ ਦੀ ਇੱਧਰ ਨਹੀਂ ਆ ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਂਦੇ ਨੇ ਭਾਜੀ ਕਿੰਨੇ ਕਿੰਨੇ ਬੰਦੇ ਪਤਾ ਲੱਗਾ ਦੋ ਜਣੇ ਹੀ ਉਹਨੇ ਕਿਹਾ ਸੀ ਇੱਕ ਦਾ ਤੇ ਉਹਨੂੰ ਪਛਾਣੀ ਨਾ ਇਹ ਕਹਿੰਦਾ ਬਿਕਰਮ ਮੱਲੀ ਦਾ ਮੁੰਡਾ ਮੈਨੂੰ ਗੋਲੀਆਂ ਮਾਰ ਗਿਆ ਏ ਆਸਾ ਦਨ ਨਾਲ ਦੇ ਹੋਏ ਮੈਨੂੰ ਇਨਸਾਫ ਚਾਹੀਦਾ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੇ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਦੇ ਟੱਬਰ ਨੂੰ ਵੀ ਜਿਨ੍ਹਾਂ ਨੇ ਉਹਨੀਆਂ ਚ ਮੰਨਤਾ ਕਰਾ ਕੇ ਨਾ ਉਹਨੂੰ ਬੰਬ ਤਮਾਕੇ ਚੋਕ ਡਾ ਕੇ ਲਿਆਏ ਪੀ ਇਹ ਬੇਗਨਾ ਆ ਇੱਥੇ ਸੜਚਾ ਛੋੜਾ ਉਹ ਤੁਰਦਾ ਸਾਡੇ ਵੀ ਮੈਂ ਬੜਾ ਵੱਡਾ ਗੈਂਗਸਟਰ ਆ ਤੇ ਮੈਂ ਬਚ ਕੇ ਆ ਗਿਆ ਆ ਮੈਂ ਪ੍ਰਾਣ ਨੂੰ ਵੀ ਨੇ ਇਨੀ ਗੋਪੀਆਂ ਮਾਰੀਆਂ ਉਹ ਦੇ ਕਿੰਨੀਆਂ ਗੋਲੀਆਂ ਵਜੀਆਂ ਉਹਦੇ ਉੱਤੇ ਵਜੀਆਂ ਉਹਨੇ ਅੱਖੀਂ ਵੇਖੀ ਉਹਦੇ ਲੱਕ 'ਚ ਵਜੀਆਂ ਭੱਜਦੇ ਨੂੰ ਮੀ ਭੱਜਦੇ ਨੂੰ ਉਹਨੇ ਕੋਈ ਨਾ ਮਾਰਿਆ ਉਹਨੇ ਨੂੰ ਉਹਨੇ ਨੂੰ ਦਵਾਈ ਦੇਣ ਜੋਗਾ ਨਹੀਂ ਛੱਡਣਾ ਉਹਨੇ ਤਾਂ ਇੰਨੀਆਂ ਮਾਰੀਆਂ ਤੇ ਮੌਕੇ ਤੇ ਮਰ ਜੇ ਕਿ ਇਹਨੂੰ ਦੱਸ ਨਾ ਸਕੇ ਮੈਂ ਬੰਬਤ ਮੱਕਾ ਵੀ ਨਹੀਂ ਨਾ ਦਿਨਾਂ ਤੇ ਕੀਤਾ ਇਹ ਕਣਕਾਂ ਹੀ ਬੀਜਦੇ ਆਪ ਕਣਕ ਬੀਜਦਾ ਹੀ ਉਦੋਂ ਜਦੋਂ ਬੰਬਤ ਮੱਕਾ ਕਰਕੇ ਆ ਕੇ ਫਿਰ ਕਣਕ ਬੀਜਣ ਲੱਪਿਆ ਸੀ ਉਹ ਹੀ ਕੰਮ ਇਹਨੇ ਮੇਰੇ ਭਰਾ ਨਾ ਕਰਤਾ ਮੇਰੇ ਭਰਾ ਨੇ ਬਹੁਤ ਵਾਰ ਜਾਣਾ ਹੀ ਵਾਪਸ ਇਹ ਤੇ ਨਾ ਭੈਣ ਭਰਾਵਾ ਇਹ ਦੋਵੇਂ ਭਰਾ ਮੇਰੇ ਤੋਂ ਵੱਡੇ ਇੱਕ ਦੋ ਸਾਲ ਵੱਡਾ ਤੇ ਚਾਰ ਸਾਲ ਮਲਕੀਰ ਮੇਰੇ ਤੋਂ ਦੋ ਸਾਲ ਵੱਡਾ ਹੈ 42 ਸਾਲ ਉਮਰ ਇਹਦੀ ਸਾਰੀ ਇੱਥੇ ਗੇਲੇਮ ਕੀਤੇ ਇੱਕ ਬੇਟਾ ਇੱਕ ਬੇਟੀ ਆ ਬੇਟਾ ਛੋਟਾ ਆ ਬੇਟੀ ਵੱਡੀ ਆ ਅਸੀਂ ਬਸ ਇਹ ਮੰਗ ਕਰਦੇ ਹਾਂ ਵੀ ਜੇ ਜਲਤੋ ਜੋਲਤ ਫੜਿਆ ਜਾਵੇ ਤੇ ਫਾਂਸੀ ਦੀ ਸਜ਼ਾ ਹੋਵੇ ਇਹਨੂੰ ਬਸ ਇਹਨੂੰ ਫਾਂਸੀ ਤੋਂ ਘਟਨਾ ਹੋਵੇ ਉਹ ਬੰਬ ਧਮਾਕੇ ਜਿਹੜੇ ਤਿੰਨ ਮਰੇ ਸੀ ਉਹਨਾਂ ਦੀ ਵੀ ਸਜ਼ਾ ਨਾਲ ਹੋਵੇ ਮੇਰੇ ਭਰਾ ਦੇ ਨਾਲ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਦੇ ਵੀ ਘਰ ਜੜੇ ਸੀ ਉਹਨਾਂ ਨੂੰ ਵੀ ਨਾਲ ਇਨਸਾਫ ਮਿਲ ਜਾਊਗਾ ਮੇਰੇ ਭਰਾ ਦੇ ਨਾਲ